ਹਾਂਜੀ, ਸਤਿ ਸ੍ਰੀ ਅਕਾਲ। ਤੁਹਾਡੇ ਬਾਈ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਚੜ੍ਹਦੀ ਕਲਾ 'ਚ, ਠੀਕ ਠਾਕ? ਅੱਜ ਆਏ ਆਪਾਂ ਇਟਲੀ ਦੇ ਨਾਪੋਲੀ ਵਾਲੇ ਸਟੇਸ਼ਨ ਤੇ। ਸਟੇਸ਼ਨ ਦੀ ਸਫਾਈ ਵੇਖੋ, ਸਾਫ ਸੁਥਰਾ ਸਟੇਸ਼ਨ, ਬਹੁਤ ਵਧੀਆ। ਤੇ ਬਾਕੀ ਦੱਸਾਂਗੇ ਜਿਹੜੇ ਬੰਦਿਆਂ ਨੇ ਚੇਰਕੁਲਾ ਵਾਲੀ ਸਾਈਡ ਤੇ ਜਾਣਾ, ਉਹਨਾਂ ਨੂੰ ਕਿਹੜੀ ਟ੍ਰੇਨ ਚਾਹੀਦੀ ਆ, ਨਾਪੋਲੀ ਤੋਂ ਕਿਹੜਾ ਸਟੇਸ਼ਨ ਲੱਗਦਾ ਵਾ। ਤੇ ਆਹ ਤੁਹਾਨੂੰ ਦਿਖਾਉਂਦੇ ਆਪਾਂ ਸਫਾਈ ਦੇਖੋ, ਟ੍ਰੇਨਾਂ ਖੜੀਆਂ, ਸਭ ਬੈਠੇ ਇੱਥੇ, ਬੇਕਰੀ ਆ ਖਾਣ ਪੀਣ ਵਾਸਤੇ, ਡਰਮ ਆ ਕਚਰਾ ਸੁੱਟਣ ਵਾਸਤੇ, ਯਾਨੀ ਕਿ ਵਧੀਆ ਚੀਜ਼ ਬਣਾਈ ਨਾ। ਦੇਖੋ ਵਧੀਆ ਚੀਜ਼, ਤੁਰੋ ਫਿਰੋ, ਗੰਦ ਨਹੀਂ ਪਾਉਣਾ ਮਾਸਾ ਵੀ, ਤੇ ਨਾ ਕਿਸੇ ਨੂੰ ਕੁਛ ਕਹਿਣਾ ਹੀ ਆ ਤੇ ਨਾ ਛੇੜਨਾ ਹੀ ਆ। ਇੱਥੇ ਕੁੱਟ ਕਟਾਪਾ ਬਹੁਤ ਹੁੰਦਾ ਜੇ ਛੇੜਨਾ ਕਿਸੇ ਨੂੰ। ਤੇ ਦੇਖੋ ਇਹ ਸਾਫ ਸੁਥਰਾ। ਚਲੋ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਜੇ ਨਾਪੋਲੀ ਤੋਂ ਚੇਰਕੁਲੇ ਵਾਲੀ ਸਾਈਡ ਤੇ ਜਾਣਾ, ਕਿਹੜੀ ਟ੍ਰੇਨ ਫੜਨੀ ਆ। ਓਕੇ ਜੀ। ਹਾਂਜੀ, ਬਾਕੀ ਤੁਸੀਂ ਦੇਖ ਸਕਦੇ ਹੋ ਟ੍ਰੇਨ ਦੀ ਸਫਾਈ ਬਹੁਤ ਵਧੀਆ, ਕੱਲੀ ਕੱਲੀ ਸੀਟ ਲੱਗੀ ਆ, ਇਹ ਮਾਸਾ ਕਚਰਾ ਨਹੀਂ ਆ, ਯਾਨੀ ਕਿ ਸਫਾਈ ਨੂੰ ਪਹਿਲ ਦਿੰਦੇ ਆ। ਬਹੁਤ ਵਧੀਆ ਸਫਾਈ ਆ ਸਟੇਸ਼ਨ ਤੇ, ਟ੍ਰੇਨ ਦੇ ਅੰਦਰ। ਇਹ ਲੋਕਲ ਟ੍ਰੇਨਾਂ ਵਾ, ਜਿਹੜੀਆਂ ਹਾਈ ਟ੍ਰੇਨਾਂ ਉਹ ਤਾਂ ਬਹੁਤ ਵਧੀਆ, ਇਹ ਲੋਕਲ ਵਾ ਜਿਹੜੀਆਂ ਪੰਜ ਸੱਤ ਕਿਲੋਮੀਟਰ, ਦਸ ਕਿਲੋਮੀਟਰ ਦੇ ਸਫ਼ਰ ਕੱਢਦੀਆਂ ਨਾ, ਇਹ ਉਹ ਟ੍ਰੇਨਾਂ ਵਾ, ਨੋਰਮਲ ਟ੍ਰੇਨਾਂ। ਤੇ ਉਹਨਾਂ ਦੀ ਸਫਾਈ ਦੇਖੋ ਕਿੰਨੀ ਵਧੀਆ, ਕੋਈ ਦੇਖਦਾ ਤੁਹਾਨੂੰ ਕਚਰਾ? ਇਹ ਸਿਸਟਮ ਚੱਲਦਾ ਜੀ ਇੱਥੇ। ਓਕੇ ਜੀ, ਸਤਿ ਸ੍ਰੀ ਅਕਾਲ।